ਤੁਸੀਂ ਕਹਿੰਦੇ ਹੋ ਰੱਬ ਨਹੀਂ ਆ। ਗੱਲਾਂ ਗੱਲਾਂ ਹੀ ਤੁਸੀਂ ਵੀ ਕਹਿਤਾ ਕਿਸੇ ਨਾ ਕਿਸੇ ਨੇ ਤਾਂ ਕੁਛ ਨਾ ਕੁਛ ਤਾਂ ਬਣਾਇਆ।
ਜੀ।
ਪਾਵਰ ਕੋਈ ਨਾ ਕੋਈ ਤਾਂ ਹੈ। ਫਿਰ ਜੇ ਕਿਸੇ ਨਾ ਕਿਸੇ ਨੇ ਕੁਛ ਨਾ ਕੁਛ ਬਣਾਇਆ, ਕਿੰਨੇ ਆਕਾਸ਼ ਨੇ, ਕਿੰਨੇ ਪਤਾਲ ਨੇ, ਨੰਬਰ ਆਫ ਗੈਲੈਕਸੀਜ਼ ਨੇ, ਉਹ ਫਿਰ ਕਿੱਦਾਂ ਚੱਲ ਰਹੀਆਂ ਜੇ ਰੱਬ ਹੀ ਨਹੀਂ ਹੈ? ਕੋਈ ਨਾ ਕੋਈ ਸੁਪਰੀਮ ਪਾਵਰ ਤਾਂ ਹੈ ਨਾ।
ਦੇਖੋ, ਸੁਪਰੀਮ ਪਾਵਰ ਕੁਦਰਤ ਹੀ ਹੈ, ਸੁਪਰੀਮ ਪਾਵਰ ਕੁਦਰਤ ਹੀ ਹੈ। ਇਸੇ ਕਰਕੇ ਮੈਂ ਭਗਵਦ ਗੀਤਾ ਦੀ ਐਗਜ਼ਾਮਪਲ ਦਿੰਦਾ ਰਹਿੰਦਾ, ਕਿਉਂਕਿ ਭਗਵਦ ਗੀਤਾ ਦੇ ਵਿੱਚ ਪਰਮਾਤਮਾ ਦੀ ਡੈਫੀਨੇਸ਼ਨ ਦਿੱਤੀ ਹੋਈ ਹੈ ਔਰ ਉਹ ਡੈਫੀਨੇਸ਼ਨ ਕੁਦਰਤ ਹੀ ਹੈ।
ਨਹੀਂ, ਮੈਨੂੰ ਹਾਂ ਗੱਲ ਕਰਦੇ ਕਰਦੇ ਇੱਕ ਦਿਮਾਗ 'ਚ, ਆਪਾਂ ਜਦੋਂ ਸਾਇੰਸ ਦੀ ਗੱਲ ਕਰ ਰਹੇ ਸੀ ਵੀ ਸਾਇੰਸ ਬਣਦੀ ਹੈ, ਪੀਕ ਤੇ ਪਹੁੰਚਦੀ ਹੈ, ਉਜੜ ਜਾਂਦੀ ਹੈ।
ਠੀਕ ਹੈ।
ਤੇ ਆਪਾਂ ਹੁਣ ਜਿਵੇਂ ਇਜਿਪਟ ਜਿਹੜੇ ਪਿਰਾਮਿਡ ਬਣੇ ਹੋਏ ਆ, ਉਹ ਵੀ ਦੇਖਦੇ ਹੋ, ਅੱਜ ਤੱਕ ਖੋਜ ਹੀ ਨਹੀਂ ਹੋ ਪਾਈ ਵੀ ਬਣੇ ਕਿੱਦਾਂ ਨੇ।
ਦੇਖੋ,
ਐਡੇ ਭਾਰੇ ਭਾਰੇ ਪੱਥਰ ਕਿੱਦਾਂ ਉਹ ਪੀਕ ਤੱਕ ਪਹੁੰਚ ਗਏ?
ਇੱਕ ਪਹੇਲੀ ਬਣੀ ਹੋਈ ਹੈ ਨਾ, ਤਾਂ ਹੀ ਅਸੀਂ ਅਜੂਬਿਆਂ ਦੇ ਵਿੱਚ ਮੰਨਦੇ ਆ ਨਾ ਉਹਨਾਂ ਨੂੰ, ਤਾਂ ਹੀ ਉਹ ਅਜੂਬਿਆਂ ਦੇ ਵਿੱਚ ਮੰਨਦੇ ਆ ਨਾ। ਤੇ ਹਾਥੀਆਂ ਨਾਲ ਖਿੱਚੇ ਜਾਂ ਊਠਾਂ ਨਾਲ ਖਿੱਚੇ ਜਾਂ ਬੰਦਿਆਂ ਨਾਲ ਖਿੱਚੇ, ਪਰ ਉਹ ਸਾਨੂੰ ਐਗਜ਼ੈਕਟ ਟੈਕਨੀਕ ਅਜੇ ਵੀ ਨਹੀਂ ਪਤਾ ਹੈਗੀ। ਤੇ ਹਾਲਾਂਕਿ ਫਿਲਮਾਂ ਵੀ ਬਣ ਗਈਆਂ, 10 ਕਮਾਂਡਮੈਂਟਸ, ਹੋਰ ਫਿਲਮਾਂ ਹੈ ਜਿਨ੍ਹਾਂ ਵਿੱਚ ਉਹ ਦਿਖਾਏ ਗਏ, ਸੀਨ ਵੀ ਦਿਖਾਏ ਗਏ। ਤੇ ਪਰ ਉਹ ਕਹਿਣ ਦਾ ਮਤਲਬ ਹੈ ਕਿ ਉਹ ਐਗਜ਼ੈਕਟ ਟੈਕਨੀਕ ਦੇ ਬਾਰੇ ਅਸੀਂ ਨਹੀਂ ਜਾਣਦੇ, ਕਿਉਂਕਿ ਪੱਥਰ ਬਹੁਤ ਭਾਰੀ ਨੇ। ਉਹ ਪੱਥਰ ਇੰਨੀ ਉਚਾਈ ਤੇ ਲੈ ਕੇ ਜਾਣੇ, ਉਹ ਕਿਵੇਂ ਲੈ ਕੇ ਗਏ ਹੋਣਗੇ? ਔਰ ਉਹ ਖੜੇ ਨੇ।
ਅੱਜ ਵੀ।
ਅੱਜ ਵੀ ਖੜੇ ਨੇ। ਔਰ ਉਹ ਬੜੀ ਮਜ਼ਬੂਤੀ ਨਾਲ ਖੜੇ ਨੇ। ਈਵਨ ਜਿਹੜਾ ਉੱਥੇ ਸੀਮਿੰਟ ਵਰਤਿਆ ਗਿਆ, ਯਾਨੀ ਚੂਨਾ ਔਰ ਮੂੰਗੀ ਦੀ ਦਾਲ ਔਰ ਕਣਕ ਦਾ ਜੋ ਹੈ ਪਾ ਕੇ ਉਹ ਸੀਮਿੰਟ, ਉਹਦੀ ਉਮਰ ਬਹੁਤ ਲੰਬੀ ਹੈ। ਉਹ ਹਜ਼ਾਰਾਂ ਸਾਲਾਂ ਤੱਕ ਹੋਰ ਵੀ ਖੜੇ ਰਹਿਣਗੇ। ਈਵਨ ਤਾਜ ਮਹਿਲ ਹੈ, ਤਾਜ ਮਹਿਲ ਦੀ ਉਮਰ ਵੀ ਅਨੰਤ ਹੈ। ਅੱਜ ਅਸੀਂ ਜੋ ਸੀਮਿੰਟ ਨਾਲ ਬਿਲਡਿੰਗਾਂ ਬਣਾਉਂਦੇ ਹਾਂ, 100 ਸਾਲਾਂ ਬਾਅਦ ਢਹਿ ਢੇਰੀ ਹੋ ਜਾਂਦੀਆਂ ਨੇ।
ਢਹਿ ਢੇਰੀ ਹੋ ਜਾਂਦੀ।
ਉਹ ਜਿਹੜਾ ਸੀਮਿੰਟ ਉਹ ਵਰਤਦੇ ਸੀ ਲੋਕ, ਉਹ ਸੀਮਿੰਟ ਅਨੰਤ ਕਾਲ ਤੱਕ ਚੱਲਣ ਵਾਲਾ ਹੈ। ਤੇ ਉਹ ਕਹਿਣ ਦਾ ਮਤਲਬ ਇਹ ਕਿ ਉਹ ਟੈਕਨੋਲੋਜੀ ਬਾਰੇ ਅਸੀਂ ਨਹੀਂ ਜਾਣਦੇ।
ਨਹੀਂ ਜਾਣਦੇ।
ਨਹੀਂ ਜਾਣਦੇ।
ਕਈ ਇਹ ਵੀ ਕਹਿ ਦਿੰਦੇ aliens ਨੇ ਆ ਕੇ ਬਣਾਤੇ, ਬਾਹਰੋਂ ਕੋਈ ਲੋਕ ਆਏ ਸੀ, ਬਣਾਏ ਬੰਦੇ ਨੇ।
ਨਹੀਂ ਨਹੀਂ, ਬਣਾਏ ਤਾਂ ਬੰਦਿਆਂ ਨੇ ਹੈ, ਬਣਾਏ ਤਾਂ ਬੰਦਿਆਂ ਨੇ ਹੈ। ਹੁਣ ਅਸੀਂ ਟੂਟਨਖਾਮਨ ਦੀ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਵੀ ਇੱਕ ਰੋਮਾਰੀਓ ਕਰਕੇ ਸੀ, ਇੱਕ ਫੈਰੋ ਸੀਗਾ,
ਹੂੰ ਹੂੰ
ਜਿਹੜਾ ਇਥੋਪੀਆ ਦੀ ਜੰਗ ਹਾਰ ਕੇ ਆ ਗਿਆ ਸੀ, ਮੁੜ ਕੇ ਆ ਕੇ ਕਹਿੰਦਾ ਸੀ ਮੈਂ ਇਥੋਪੀਆ ਦੀ ਜੰਗ ਜਿੱਤ ਕੇ ਆਇਆ।
ਹੂੰ <laughs>
ਦੁਨੀਆ ਦੇ ਵਿੱਚ ਉਹਨੇ ਪ੍ਰਾਪੇਗੰਡਾ ਚਲਾਇਆ, ਇਥੋਪੀਆ ਦੇ ਰਾਜੇ ਨੂੰ ਚੂਹਾ ਬਣਾ ਕੇ ਦਿਖਾਇਆ, ਖੁਦ ਸ਼ੇਰ ਬਣ ਕੇ ਤੇ ਆਪਣੀਆਂ ਤਸਵੀਰਾਂ ਬਣਵਾਈਆਂ।
ਹੂੰ ਹੂੰ
ਔਰ ਬਾਅਦ ਚ ਪਤਾ ਚੱਲਿਆ ਕਿ ਉਹ ਹਾਰਿਆ ਸੀ।
ਹਾਰਿਆ ਸੀ।
ਔਰ ਹਿਟਲਰ ਨੇ ਵੀ ਉਹੀ ਪ੍ਰਾਪੇਗੰਡਾ ਉੱਥੋਂ ਹੀ ਕਾਪੀ ਕੀਤਾ ਸੀ।
ਹੂੰ।
ਤੇ ਕਹਿਣ ਦਾ ਮਤਲਬ ਕਿ ਦੁਨੀਆ 'ਤੇ ਬਹੁਤ ਕੁਛ ਹੋਇਆ ਹੋਇਆ।